ਬੁਰੀ ਸੰਗਤ ਦਾ ਸ਼ਿਕਾਰ ਕਰਨ ਵਾਲੇ, ਯਾਰੀ ਦੋਸਤੀ ਦੀ ਸਹੁੰ, ਤੈਨੂੰ ਯਾਰੀ ਦੀ ਸਹੁੰ ਬਸ, ਤੈਨੂੰ ਆਪਣੀ ਦੋਸਤੀ ਦੀ ਸਹੁੰ, ਇੱਕ ਵਾਰੀ ਤੂੰ ਲੈ ਕੇ ਤਾਂ ਦੇਖ, ਥੋੜਾ ਜਿਹਾ ਹੀ ਹੈ, ਕੁਝ ਨਹੀਂ ਹੁੰਦਾ। ਇੱਕ ਵਾਰੀ ਜੇ ਡਰੱਗ ਜਿਹੜੀ ਆ ਉਹ ਚਿੱਟਾ ਜਿਹੜਾ ਉਹ ਸਰੀਰ 'ਚ ਚਲਾ ਗਿਆ ਤਾਂ ਉਹ ਤੋਂ ਛੁਟਕਾਰਾ ਪਾਉਣ ਲਈ ਬਹੁਤ ਸਾਲ ਲੱਗਦੇ। ਫਿਰ ਆਪਾਂ ਨੇ ਉਹ ਪਾਠਕ੍ਰਮ ਦੇ ਵਿੱਚ ਇਹ ਲਿਖਿਆ ਕਿ ਪਹਿਲੀ ਵਾਰ ਨਸ਼ਾ ਡਰੱਗ ਲੈਣ ਦਾ ਮਤਲਬ ਤੁਹਾਡੀ ਜ਼ਿੰਦਗੀ ਦੇ ਕਈ ਸਾਲ ਜਾਣਗੇ ਉਹਨੂੰ ਸਰੀਰ ਚੋਂ ਕੱਢਣ ਵਾਸਤੇ। ਇਸ ਕਰਕੇ ਇਸ ਏਜ ਗਰੁੱਪ ਨੂੰ ਇਹ ਦੱਸਣਾ ਜ਼ਰੂਰੀ ਹੈ ਤਾਂ ਕਿ ਇਹ ਆਪਣੇ ਆਉਣ ਵਾਲੇ 7ਵੀਂ 8ਵੀਂ ਵਾਲੇ ਉਹਨਾਂ ਨਾਲ ਗੱਲਾਂ ਬਾਤਾਂ ਕਰਨ, ਦੋਸਤਾਂ ਮਿੱਤਰਾਂ ਨਾਲ ਗੱਲਾਂ ਬਾਤਾਂ ਕਰਨ, ਯਾਰ ਆਹ ਪ੍ਰੋਗਰਾਮ ਹੋਇਆ ਸੀ, ਉੱਥੇ ਕਿਹੜਾ ਸਰਕਾਰ ਦਾ ਕੋਈ 9ਵੀਂ ਵਾਲਿਆਂ ਦੀਆਂ 10ਵੀਂ ਵਾਲਿਆਂ ਦੀਆਂ ਕਿਹੜਾ ਵੋਟਾਂ ਨੇ ਵੀ ਅਸੀਂ ਕੋਈ ਵੋਟ ਬੈਂਕ ਦੀ ਰਾਜਨੀਤੀ ਕਰਦੇ ਹਾਂ। ਪਰ ਉਹਨਾਂ ਨੂੰ ਦੱਸਣਾ ਬਹੁਤ ਜ਼ਰੂਰੀ ਹੈ, ਆਉਣ ਵਾਲੀਆਂ ਪੀੜ੍ਹੀਆਂ ਜੇ ਬਚਾਉਣੀਆਂ ਨੇ ਅਵੇਅਰਨੈਸ ਕੈਂਪ ਜ਼ਰੂਰੀ ਨੇ। ਤਾਂ ਅਸੀਂ ਇੱਕ ਪੂਰੀ ਟੀਮ ਤਿਆਰ ਕਰ ਰਹੇ ਹਾਂ।